ਤਾਇਆ, ਤੂੰ ਕਲੋਨੇ ਗਿਆ ਸੀ, ਮੱਕੀ ਦੇ ਖੇਤ ਕੋਲੇ ਖੜਾ ਸੀ, ਉੱਥੇ ਕੀ ਹੋਇਆ?
ਲੈ ਸੁਣ ਲੈ ਕੁੜੀਏ, ਉੱਥੇ ਕੀ ਹੋਣਾ, ਮੈਂ ਖੜਾ ਸੀ ਮੱਕੀ ਦੇ ਖੇਤ ਕੋਲੇ। ਮੈਂ ਆਖਿਆ ਭਾਈ ਵੀ ਮੱਕੀ ਦੇ ਕੋਲੇ ਖੜਦੇ ਆ, ਆਪਾਂ ਵੀ ਖੇਤੀ ਕਰਦੇ ਰਹੇ ਆ, ਜਵਾਰ, ਮੱਕੀ, ਬਾਜਰਾ ਕਿੰਨਾ ਕੁਝ ਬੀਜਦੇ ਹੁੰਦੇ ਸੀਗੇ। ਮੈਂ ਨਾਲੇ ਤਾਂ ਪੰਜਾਬ ਦੀ ਯਾਦ ਆਊਗੀ, ਨਾਲੇ ਆਪਾਂ ਮੱਕੀ ਦੇ ਖੇਤ ਕੋਲੇ ਖੜਦੇ ਆ। ਉੱਥੇ ਮੈਂ ਖੜਾ, ਉੱਥੇ ਇੱਕ ਨਿੱਕੀ ਜਿਹੀ ਕੁੜੀ ਆ ਗਈ ਮੇਰੇ ਕੋਲੇ। ਮੈਨੂੰ ਆ ਕੇ ਪਤਾ ਕੀ ਕਹਿੰਦੀ? ਕਹਿੰਦੀ ਤੂੰ Taya Jugti ਆ? ਮੈਂ ਕਿਹਾ ਹਾਂ, ਤੈਂ ਕਿਵੇਂ ਸਿਆਣ ਲਿਆ? ਕਹਿੰਦੀ ਲੈ ਮੈਂ ਤਾਂ ਤੈਨੂੰ ਸ਼ੇਅਰ ਵੀ ਕਰਦੀ ਆ, ਲਾਈਕ ਵੀ ਕਰਦੀ ਆ, ਤੈਨੂੰ ਸਬਸਕ੍ਰਾਈਬ ਵੀ ਕੀਤਾ ਹੋਇਆ, ਮੈਂ ਤਾਂ ਤਾਂ ਪਛਾਣ ਲਿਆ, ਮੈਂ ਤੇਰੀਆਂ ਰੀਲਾਂ ਦੇਖਦੀ ਆ। ਮੈਂ ਕਿਹਾ ਅੱਛਾ। ਕਹਿੰਦੀ ਤਾਇਆ, ਮੈਂ ਕਿਹਾ ਹਾਂ। ਕਹਿੰਦੀ ਮੈਂ ਤੈਨੂੰ ਇੱਕ ਗੱਲ ਪੁੱਛਾਂ? ਮੈਂ ਕਿਹਾ ਪੁੱਛ। ਕਹਿੰਦੀ ਵੀ ਜਿਹੜਾ ਤੇਰੇ ਮਗਰ ਆ ਮੱਕੀ ਦਾ ਖੇਤ ਆ, ਵੀ ਜੇ ਇਹਨੂੰ ਅੱਗ ਲੱਗ ਜੇ। ਮੈਂ ਕਿਹਾ ਥੋੜ੍ਹੀ ਐ ਨਹੀਂ ਕਹੀਦਾ ਹੁੰਦਾ, ਕਿਸੇ ਦੀ ਖੇਤੀ ਆ, ਐ ਥੋੜ੍ਹਾ ਕਹਿੰਦਾ ਵੀ ਅੱਗ ਲੱਗ ਜੇ। ਨਹੀਂ, ਮੈਂ ਤਾਂ ਕਹਿੰਦੀ ਐਂ ਕਹਿੰਨੀ ਆ ਵੀ ਜੇ ਖੇਤ ਨੂੰ ਅੱਗ ਲੱਗ ਗਈ ਨਾ ਤੇ ਕਿੰਨੇ ਸਾਰੇ ਪੌਪਕਾਰਨ ਹੋ ਜਾਣਗੇ। ਕੀ ਕਹਿੰਦਾ?